ਮੁੱਖ ਮੰਤਰੀ ਭਗਵੰਤ ਮਾਨ ਨੇ ਮੀਡੀਆ ਦੇ ਨਾਲ ਮੁਖਾਤਬ ਹੁੰਦੇ ਹੋਏ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਹੈ ਕਿ ਡੱਲੇਵਾਲ ਨੂੰ ਸਿਹਤ ਸਹੂਲਤਾਂ ਦੇਣ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਕੋਈ ਵੀ ਕਮੀ ਨਹੀਂ ਛੱਡੀ ਜਾ ਰਹੀ ਹੈ। ਲੇਕਿਨ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਹੈ ਕਿ ਡੱਲੇਵਾਲ ਦੀ ਜਾਨ ਬਹੁਤ ਕੀਮਤੀ ਹੈ ਤੇ ਉਹਨਾਂ ਦੀ ਸਿਹਤ ਨੂੰ ਲੈ ਕੇ ਪੰਜਾਬ ਸਰਕਾਰ ਪੂਰੀ ਤਰ੍ਹਾਂ ਸੁਚੇਤ ਹੈ। ਇਸ ਦੇ ਨਾਲ ਹੀ ਮੁੱਖ ਮੰਤਰੀ ਨੇ ਖੁਦ ਕਿਹਾ ਕਿ ਉਹ ਕਾਨੂੰਨ ਵਾਪਸ ਲੈ ਕੇ ਆ ਰਹੇ ਨੇ, ਪਰ ਕਿਸੇ ਹੋਰ ਤਰੀਕੇ ਦੇ ਨਾਲ ਇਹਨਾਂ ਕਾਨੂੰਨਾਂ ਨੂੰ ਮੁੜ ਤੋਂ ਵਾਪਸ ਲਿਆਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਕੇਂਦਰ ਸਰਕਾਰ ਕਿਸਾਨਾਂ ਨੂੰ ਗੱਲਬਾਤ ਲਈ ਨਹੀਂ ਸੱਦ ਰਹੀ ਹੈ, ਸੀਐਮ ਮਾਨ ਦੇ ਵੱਲੋਂ ਕਿਹਾ ਗਿਆ। ਉਹਨਾਂ ਕਿਹਾ ਕਿ ਮੁੜ ਤੋਂ ਤਿੰਨ ਕਾਨੂੰਨਾਂ ਨੂੰ ਵਾਪਸ ਲਿਆਉਣ ਦੀ ਜਿਹੜੀ ਕੋਸ਼ਿਸ਼ ਹੈ ਕੀਤੀ ਜਾ ਰਹੀ ਹੈ, ਲੇਕਿਨ ਇਹ ਕੋਸ਼ਿਸ਼ ਕਿਸੇ ਹੋਰ ਤਰੀਕੇ ਦੇ ਨਾਲ ਹੋਏਗੀ। ਨਜ਼ਦੀਕੀ ਢਾਬੇ ਨੂੰ ਅਸਥਾਈ ਕਿਸਾਨ ਦੇ ਮੁੱਦੇ ਤੇ ਸੀਐਮ ਮਾਨ ਨੇ ਗੱਲਬਾਤ ਕੀਤੀ ਹੈ। ਦੱਸਦੇ ਕਿ ਉਹਨਾਂ ਕਿਹਾ ਹੈ, ਮੀਡੀਆ ਦੇ ਮੁਖਾਤਿਬ ਹੁੰਦੇ ਹੋਏ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਵਾਪਸ ਲਿਆਉਣ ਦੀ ਜਿਹੜੀ ਕੋਸ਼ਿਸ਼ ਹੈ ਸਰਕਾਰ ਕਰ ਰਹੀ ਹੈ। ਤੇ ਉਹਨਾਂ ਇਹ ਵੀ ਕਿਹਾ ਹੈ ਕਿ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਅਸੀਂ ਕਾਫੀ ਜ਼ਿਆਦਾ ਚਿੰਤਤ ਹਾਂ ਤੇ ਉਹਨਾਂ ਦੀ ਜਾਨ ਬਹੁਤ ਕੀਮਤੀ ਹੈ। ਨਜ਼ਦੀਕੀ ਢਾਬੇ ਨੂੰ ਅਸਥਾਈ ਹਸਪਤਾਲ ਦੇ ਵਿੱਚ ਤਬਦੀਲ ਕਰ ਦਿੱਤਾ ਗਿਆ ਹੈ, ਸੀਐਮ ਮਾਨ ਦੇ ਵੱਲੋਂ ਕਿਹਾ ਗਿਆ ਹੈ।
ਸਾਹਿਬ ਦਾ ਜਿਹੜਾ ਮਰਨ ਵਰਤ ਰੱਖਿਆ ਉਹਨਾਂ ਨੇ, 38ਵਾਂ ਦਿਨ ਹੋ ਗਿਆ, 39ਵਾਂ ਦਿਨ ਹੋ ਗਿਆ। ਮਤਲਬ ਕੋਈ ਪਰਵਾਹ ਹੀ ਨਹੀਂ ਕਰਦੇ। ਅਸੀਂ ਬਹੁਤ ਵਾਰੀ ਐਫਰਟ ਕਰ ਚੁੱਕੇ ਹਾਂ ਕਿ ਬਈ ਗੱਲਬਾਤ ਕਰੋ। ਮੰਗਾਂ ਜਿਹੜੀਆਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ, ਸਾਰੀਆਂ ਮੰਗਾਂ ਜਿਹੜੀਆਂ ਉਹ ਚਾਹੇ ਉਹ ਇਹਨਾਂ ਦੋਨੇ ਫਾਰਮਾਂ ਦੀਆਂ, ਚਾਹੇ ਉਹ ਬਾਕੀ ਜਿਹੜੀਆਂ ਯੂਨੀਅਨਾਂ ਨੇ, ਜਿੰਨੇ ਵੀ ਨੇ, ਮੰਗਾਂ ਕਾਮਨ ਹੀ ਨੇ, ਮੰਗਾਂ ਸਾਰੀਆਂ ਸੇਮ ਨੇ। ਜਥੇਬੰਦੀ ਜਾਂ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ, ਡੈਮੋਕ੍ਰੈਟਿਕ ਰਾਈਟ ਹੈ ਉਹਨਾਂ ਦਾ, ਪਰ ਗੱਲਬਾਤ ਵਾਸਤੇ ਸੱਦਾ ਕਿਉਂ ਨਹੀਂ ਦਿੰਦੇ? ਮਾਨਯੋਗ ਸੁਪਰੀਮ ਕੋਰਟ ਵਿੱਚ ਆਈ, ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਕਿ ਡੱਲੇਵਾਲ ਸਾਹਿਬ ਦੀ ਸਿਹਤ ਦਾ ਜਿਹੜਾ ਖਿਆਲ ਰੱਖਣਾ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ। ਅਸੀਂ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਹਾਂ। ਅੱਜ 50 ਡਾਕਟਰ, ਹਰ ਵਕਤ 50 ਡਾਕਟਰ ਉੱਥੇ ਡਿਊਟੀ ਤੇ ਤੈਨਾਤ ਨੇ। ਬਿਲਕੁਲ ਜਿੱਥੇ ਉਹਨਾਂ ਦਾ ਧਰਨਾ ਚੱਲ ਰਿਹਾ ਡੱਲੇਵਾਲ ਸਾਹਿਬ ਦਾ, ਉੱਥੋਂ 500 ਮੀਟਰ, 550 ਮੀਟਰ ਤੇ ਇੱਕ ਹਵੇਲੀ ਨਾਂ ਦਾ ਢਾਬਾ ਸੀਗਾ, ਉਹਨੂੰ ਅਸੀਂ ਹਸਪਤਾਲ 'ਚ ਕਨਵਰਟ ਕਰ ਰੱਖਿਆ। ਉੱਥੇ ਸਾਰੀਆਂ ਹਸਪਤਾਲ ਵਾਲੀਆਂ ਫੈਸਿਲਿਟੀਆਂ ਜਿਹੜੀਆਂ ਹਸਪੀਟਲ ਡਿਕਲੇਅਰ ਕਰ ਰੱਖਿਆ। ਮਾਨਯੋਗ ਸੁਪਰੀਮ ਕੋਰਟ ਨੇ ਕਿਹਾ ਸੀ ਕਿ ਇਹਨਾਂ ਦੀ ਸਿਹਤ ਦਾ ਖਿਆਲ ਰੱਖਣਾ ਹੈ, ਮੈਡੀਕਲੀ ਕੋਈ ਪ੍ਰੋਬਲਮ ਨਾ ਆਵੇ। ਮੈਂ ਡੱਲੇਵਾਲ ਸਾਹਿਬ ਨਾਲ ਖੁਦ ਵੀ ਗੱਲ ਕੀਤੀ ਪਰਸੋਂ ਕਿ ਜੀ ਤੁਹਾਡੀ ਸਿਹਤ ਸਾਡੇ ਲਈ ਬਹੁਤ ਜ਼ਿਆਦਾ ਜ਼ਰੂਰੀ ਹੈ, ਸੰਘਰਸ਼ ਲੰਬਾ ਚੱਲੂਗਾ, ਉਹਦੇ ਵਾਸਤੇ ਜਿਹੜੀਆਂ ਲੜਾਈਆਂ ਲੰਬੀਆਂ ਚੱਲਦੀਆਂ ਨੇ ਤਾਂ ਫਿਰ ਉਹਦੇ ਵਾਸਤੇ ਤੁਹਾਡੇ ਵਰਗੇ ਲੀਡਰਾਂ ਦਾ ਇੱਥੇ ਗੱਲਬਾਤ ਦੇ ਵਿੱਚ ਜਾਂ ਕੱਲ੍ਹ ਨੂੰ ਕੋਈ ਟਾਕਸ ਹੋਰ ਕਿਸਮ ਦੀਆਂ ਹੁੰਦੀਆਂ ਨੇ ਤਾਂ ਬੈਠੇ ਰਹਿਣਾ ਜ਼ਰੂਰੀ ਹੈ, ਉੱਥੇ ਹਾਜ਼ਰੀ ਜ਼ਰੂਰੀ ਹੈ। ਤੇ ਇਸ ਗੱਲ ਤੋਂ ਅਸੀਂ, ਕਿਉਂਕਿ ਉੱਥੇ ਜਿਵੇਂ ਸੈਂਟਰ ਚਾਹੁੰਦਾ ਕਿ ਉਹਨੂੰ ਚੱਕ ਕੇ ਲੈ ਜਾਓ ਜੀ ਉੱਥੋਂ, ਕਿਉਂ ਜੀ? ਨਾ ਤਾਂ ਉਹ ਕੋਈ ਹਿੰਸਕ ਹੋ ਰਹੇ ਨੇ, ਨਾ ਕੋਈ ਉੱਥੇ ਇਸ ਤਰ੍ਹਾਂ ਦਾ ਵੀ ਤਣਾਅ ਹੈ ਬਹੁਤ ਵੀ ਕਿਸੇ ਵੀ ਟਾਈਮ ਤੇ ਕੋਈ ਚਿੰਗਾੜੀ ਭੜਕ, ਕੋਈ ਪ੍ਰੋਬਲਮ ਨਹੀਂ ਜੀ। ਹਾਂ, ਸਾਡੀ ਟੈਰੀਟਰੀ 'ਚ ਬੈਠੇ ਨੇ, ਪਰ ਇਹ ਗੱਲਬਾਤ ਨਿਬੜੂਗੀ ਕੇਂਦਰ ਜੇ ਉਹਨਾਂ ਨਾਲ ਗੱਲ ਕਰੇ। ਸਾਰੇ ਸਟੇਕ ਹੋਲਡਰਸ ਨੂੰ ਬੁਲਾ ਲਓ, ਗੱਲ ਕਰ ਲਓ। ਮੈਂ ਪਹਿਲਾਂ ਵੀ ਇਹ ਗੱਲ ਲਿਖੀ ਹੈ ਕਿ ਵਿਸ਼ਵ ਗੁਰੂ ਜੇ ਭਾਰਤ ਬਣਨਾ ਚਾਹੁੰਦਾ ਹੈ ਤੇ ਵੱਡੇ ਵੱਡੇ ਦੇਸ਼ਾਂ ਦੇ ਮਸਲਿਆਂ ਦੇ ਵਿੱਚ ਭਾਰਤ ਜੇ ਆਪਦਾ ਜਿਹੜਾ ਯੋਗਦਾਨ ਪਾਉਣਾ ਚਾਹੁੰਦਾ, ਹਿੱਸਾ ਪਾਉਣਾ ਚਾਹੁੰਦਾ ਉਹਨਾਂ ਦੇ ਝਗੜਿਆਂ ਦਾ, ਆਹ ਤਾਂ ਕਿਸੇ ਆਪਣੀ ਨੇ, ਬਗਾਨੇ ਤਾਂ ਨਹੀਂ ਕੋਈ, ਇਹਨਾਂ ਨਾਲ ਤਾਂ ਗੱਲ ਕਰ ਲਓ। ਔਰ ਬਜਾਏ ਇਸ ਦੇ ਕਿ ਗੱਲਬਾਤ ਕਰਨ ਦੀ ਬਜਾਏ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ, ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਹੈ ਜੀ। ਉਹ ਜੀ ਜਿਹੜੀਆਂ ਉਹਨਾਂ ਦੀਆਂ ਮੰਗਾਂ ਨੇ ਉਹ ਤਾਂ ਦੇਖ ਲਓ ਤੁਸੀਂ, ਉਹਨਾਂ ਨਾਲ ਤਾਂ ਪੰਜਾਬ ਸਰਕਾਰ ਦਾ ਇੱਕ ਵੀ ਉਹ ਨਹੀਂ ਹੈਗਾ। ਮੈਂ ਤਾਂ ਇਹਨਾਂ ਸਾਰੀਆਂ ਯੂਨੀਅਨਸ ਨਾਲ 8-8 ਘੰਟਿਆਂ ਦੀ ਗੱਲਬਾਤ ਪੰਜਾਬ ਭਵਨ 'ਚ, ਕਦੇ ਕਦੇ 26 ਸੈਕਟਰ ਵਾਲੇ ਭਵਨ 'ਚ ਮੈਂ ਤਾਂ ਕਰਦਾ ਰਹਿਣਾ, ਚਾਹੇ ਗੰਨੇ ਦੀ ਫਸਲ ਦਾ ਹੋਵੇ, ਚਾਹੇ ਕੋਈ ਲਿਫਟਿੰਗ ਦੀ ਪ੍ਰੋਬਲਮ, DAP ਦੀ ਕੋਈ, ਅਸੀਂ ਤਾਂ ਆਪਣੇ ਵੱਲੋਂ ਬੈਸਟ ਐਫਰਟਸ ਕਰਦੇ ਹਾਂ। ਇਸ ਵਕਤ ਖੇਤੀ ਮੰਤਰੀ ਸ਼ਿਵਰਾਜ ਚੌਹਾਨ ਨੇ, ਉਹ ਮੱਧ ਪ੍ਰਦੇਸ਼ ਵੀ ਇੱਕ ਖੇਤੀ ਵਾਲਾ ਵੱਡਾ ਰਾਜ ਹੈ, ਮੱਧ ਪ੍ਰਦੇਸ਼ 'ਚ ਵੀ ਮਾਲਵਾ ਹੈ, ਮੱਧ ਪ੍ਰਦੇਸ਼ ਦਾ ਇੱਕ ਏਰੀਆ ਜਿਹਦਾ ਨਾਮ ਮਾਲਵਾ, ਮਾਲਵੇ ਦਾ ਮਤਲਬ ਉਪਜਾਊ। ਉਹਨਾਂ ਨੂੰ ਪਤਾ, ਉਹ ਮੁੱਖ ਮੰਤਰੀ ਰਹੇ ਆ ਉੱਥੋਂ ਦੇ ਮੱਧ ਪ੍ਰਦੇਸ਼ ਦੇ, ਉਹਨਾਂ ਨੂੰ ਖੇਤੀ ਦੀਆਂ ਸਮੱਸਿਆਵਾਂ ਦਾ ਪਤਾ ਹੈ। ਬੁਲਾ ਲਓ, ਬੁਲਾ ਕੇ ਗੱਲ ਕਰੋ। ਔਰ ਉਹੀ ਮੰਗਾਂ ਨੇ ਜਿਹੜੀਆਂ ਉਹਨਾਂ ਨੇ ਉਸ ਵੇਲੇ ਪ੍ਰਧਾਨ ਮੰਤਰੀ ਸਾਹਿਬ ਨੇ, ਇਹੀ ਪ੍ਰਧਾਨ ਮੰਤਰੀ ਨੇ ਜਿਹਨਾਂ ਨੇ ਕਿਹਾ ਸੀ ਕਿ ਮੇਰੀ ਤਪੱਸਿਆ 'ਚ ਕਮੀ ਰਹਿ ਗਈ ਹੋਣੀ ਵੀ ਅਸੀਂ ਸਮਝਾਉਣ 'ਚ ਕਾਮਯਾਬ ਨਹੀਂ ਹੋ ਸਕੇ, ਬਜਾਏ ਉਸ ਦੇ ਕਿ ਉਹ ਮੰਗਾਂ ਤੇ ਜੋ ਵੀ MSP ਦੀ ਗਾਰੰਟੀ ਜਾਂ ਜਿਹੜਾ ਕਿਸਾਨਾਂ ਦੀਆਂ ਮੰਗਾਂ ਨੇ, ਅਗਰੇਰੀਅਨ ਸਟੇਟ ਦੀਆਂ ਹੋਣੀਆਂ ਵੀ ਚਾਹੀਦੀਆਂ ਮੰਗਾਂ ਹੀ ਨੇ, ਅਸੀਂ ਫੂਡ ਬਾਲ ਹਾਂ ਦੇਸ਼ ਦੀ, ਉਹਦੀ ਬਜਾਏ ਉਹਨਾਂ ਹੀ ਕਾਨੂੰਨਾਂ ਨੂੰ ਕਿਸੇ ਹੋਰ ਤਰੀਕੇ ਨਾਲ ਲੈ ਕੇ ਆਈ ਜਾਂਦੇ ਨੇ। ਹੁਣ ਸਾਡੇ ਕੋਲ ਚਿੱਠੀ ਆਈ ਪਈ ਹੈ ਕਿ ਜੀ ਆਪਦੀ ਰਾਏ ਦਿਓ। ਮੰਡੀਕਰਨ, ਪੰਜਾਬ ਤੇ ਹਰਿਆਣੇ ਦਾ ਮੰਡੀਕਰਨ ਸਿਸਟਮ ਬਹੁਤ ਕਮਾਲ ਹੈ। ਸਾਡੇ ਲਗਭਗ 4 ਤੋਂ 5 ਕਿਲੋਮੀਟਰ ਦੇ ਰੇਡੀਅਸ 'ਚ ਮੰਡੀ ਹੈ। ਉਹ ਮੰਡੀਕਰਨ ਬੋਰਡ ਸਾਡਾ ਇੱਕ ਬਹੁਤ ਵੱਡੀ ਸੰਸਥਾ ਹੈ, ਏਜੰਸੀ ਹੈ, ਤੇ ਉਹਨੂੰ ਤੁਸੀਂ ਫੇਰ ਮਤਲਬ ਖਤਮ ਕਰਨ ਦੀਆਂ ਗੱਲਾਂ ਕਰ ਰਹੇ ਹੋ। ਸੋ ਅਸੀਂ ਸਪੋਰਟ ਨਹੀਂ ਕਰਦੇ ਅਸੀਂ, ਕਿਉਂਕਿ ਉੱਥੇ agriculture is a state subject, ਖੇਤੀ ਜਿਹੜੀ ਆ ਉਹ ਸਟੇਟ ਦਾ ਸਬਜੈਕਟ ਹੈ। ਅਸੀਂ ਉਹ ਜਿਹੜੇ ਇਹਨਾਂ ਨੇ ਸੁਜੈਸ਼ਨ ਮੰਗੇ ਉਹਦੇ ਚ ਅਸੀਂ ਐਕਸੈਪਟ ਨਹੀਂ ਕਰ ਸਕਦੇ ਉਹਨੂੰ। ਉਹ ਤਾਂ ਫੇਰ ਉਹੀ ਆ ਗਈ ਗੱਲ ਫਿਰ, ਤੇ ਕੰਨ ਇੱਧਰਲੇ ਪਾਸੇ ਦੀ ਫੜਨਾ, ਇੱਧਰਲੇ ਪਾਸੇ ਦੀ ਫੜ ਲੈ। ਔਰ ਇਸ ਤਰ੍ਹਾਂ ਬੇਪਰਵਾਹੀਆਂ ਨਹੀਂ ਚੱਲਦੀਆਂ ਹੁੰਦੀਆਂ। ਠੀਕ ਹੈ, ਤੁਸੀਂ ਇਲੈਕਸ਼ਨ ਜਿੱਤ ਗਏ, ਕੀ ਤੁਹਾਨੂੰ ਇਹ ਲੱਗਣ ਲੱਗ ਗਿਆ ਕਿ ਹਰਿਆਣੇ 'ਚ ਇਲੈਕਸ਼ਨ ਜਿੱਤ ਗਏ ਫਿਰ ਕੀ ਹੁੰਦਾ, ਕਿਸਾਨਾਂ ਦਾ ਜਿਹੜਾ andolan ਆ ਉਹਦਾ ਕੋਈ ਫਰਕ ਨਹੀਂ ਪੈਂਦਾ ਸਾਨੂੰ? ਕੀ ਸਿਰਫ ਤੁਸੀਂ ਸਿਰਫ ਰਾਜਨੀਤਿਕ ਫਰਕ ਹੀ ਦੇਖੋਗੇ ਬਸ, ਕਿ ਜਿਹੜੀ ਚੀਜ਼ ਵੋਟਾਂ ਨੂੰ ਅਸਰ ਪਾਉਂਦੀ ਹੈ ਉਸੇ ਨਾਲ ਹੀ ਗੱਲ ਕਰੋ? ਹੈਗੇ ਤਾਂ ਸਾਡੇ ਅੰਨਦਾਤੇ ਆ, ਉਹ ਤਾਂ ਅੰਨਦਾਤੇ ਕਹਿੰਦੇ ਆਪਾਂ। ਜਿਸ ਤਰ੍ਹਾਂ ਕਿ ਤੁਸੀਂ ਆਪਣੇ ਕੈਮਰਿਆਂ ਰਾਹੀਂ ਪਹਿਲਾਂ ਵੀ ਦਿਖਾ ਰਹੇ ਹੋ ਕਿ ਸ਼ੰਭੂ ਤੇ ਖਨੌਰੀ ਬਾਰਡਰ ਤੇ ਕਿਸਾਨੀ ਮੋਰਚੇ ਚੱਲ ਰਹੇ ਨੇ ਔਰ ਫਰਵਰੀ ਤੋਂ ਹੀ ਚੱਲ ਰਹੇ ਨੇ। ਇਹ ਉਹੀ ਦੋਨੇ ਫੋਰਮ ਨੇ ਜਿਨ੍ਹਾਂ ਨਾਲ 26 ਸੈਕਟਰ ਦੇ ਵਿੱਚ ਰਾਤ ਦੇ 2-2 ਵਜੇ ਤੱਕ ਕੇਂਦਰੀ ਮੰਤਰੀ ਪੀਯੂਸ਼ ਗੋਇਲ ਜੀ ਤੇ ਉਸ ਵੇਲੇ ਦੇ ਖੇਤੀਬਾੜੀ ਮੰਤਰੀ ਅਰਜੁਨ ਮੁੰਡਾ ਜੀ ਤੇ ਸਾਰੇ ਉਹਨਾਂ ਦੇ ਆਫੀਸਰ ਸਾਹਿਬਾਨ ਨਾਲ 8-8 ਘੰਟੇ ਦੀ ਵਾਰਤਾ ਕਈ ਦੌਰ ਦੀ ਹੋਈ। ਤੁਸੀਂ ਵੀ ਰਾਤ ਦੇ 2-2 3-3 ਵਜੇ ਤੱਕ ਬਾਹਰ ਇੰਤਜ਼ਾਰ ਕਰਦੇ ਰਹੇ ਕਿ ਡਿਟੇਲ ਕੀ ਆਉਂਦੀ ਹੈ, ਕੀ ਹੋਇਆ। ਸੋ ਉਸ ਤੋਂ ਬਾਅਦ ਕਿਉਂਕਿ ਫਰਵਰੀ ਦੇ ਵਿੱਚ ਇਹ ਗੱਲਬਾਤ ਚੱਲ ਰਹੀ ਸੀ ਤਾਂ 2-3 ਦੌਰ ਦੀ ਗੱਲਬਾਤ ਸੀ। ਫੈਸਲਾ ਕਿਸਾਨ ਸੰਗਠਨ ਨੇ ਕਰਨਾ, ਮੈਂ ਤਾਂ ਬਤੌਰ ਇੱਕ ਬ੍ਰਿਜ ਦੇ ਤੌਰ ਤੇ ਕੰਮ ਕਰ ਰਿਹਾ ਸੀ। ਮੈਂ ਉਸ ਵੇਲੇ ਵੀ ਤੁਹਾਨੂੰ ਮੈਂ ਇਹੀ ਸਟੇਟਮੈਂਟ ਦਿੱਤੀ ਸੀ, ਮੰਗਾਂ ਸਾਰੀਆਂ ਸੈਂਟਰ ਨਾਲ ਰਿਲੇਟਡ ਨੇ ਕਿ ਆਪਾਂ ਉੱਥੇ ਜਾਣ ਦੀ ਬਜਾਏ ਉਹਨਾਂ ਨੂੰ ਇੱਥੇ ਬੁਲਾ ਲੈਂਦੇ ਹਾਂ, ਉਹ ਆਏ ਵੀ, ਪਰ ਉਸ ਤੋਂ ਬਾਅਦ ਸਹਿਮਤੀ ਨਹੀਂ ਬਣ ਸਕੀ। ਤਾਂ ਉਸ ਤੋਂ ਬਾਅਦ ਦੇਸ਼ ਇਲੈਕਸ਼ਨ ਦੇ ਵਿੱਚ ਚਲਾ ਗਿਆ। ਮਾਰਚ 16 ਨੂੰ ਇਲੈਕਸ਼ਨ ਕੋਡ ਲੱਗ ਗਿਆ ਤੇ ਜੁਲਾਈ ਤੱਕ ਇਲੈਕਸ਼ਨ ਚੱਲੀ।